ਜੀ ਜੀ ਮੈਂ ਤਾਂ ਸਾਰਿਆਂ ਦਾ ਧੰਨਵਾਦੀ ਹਾਂ ਜੀ, ਆਪਣੀ ਹਾਈ ਕਮਾਂਡ ਦਾ ਧੰਨਵਾਦੀ ਹਾਂ ਜੀ, ਸਾਰੇ ਜਿਹੜੇ ਮੇਰੇ ਵਰਕਰ ਹੈ ਜਿਹੜੇ ਇਸ ਇਲੈਕਸ਼ਨ ਨੂੰ ਲੜਨ ਲਈ ਪੱਬਾਂ ਭਾਰ ਹੋਏ ਫਿਰਦੇ ਆ, ਉਹਨਾਂ ਦਾ ਧੰਨਵਾਦੀ ਹਾਂ ਜੀ। ਖਾਸ ਤੌਰ ਤੇ ਹਾਈ ਕਮਾਂਡ ਨੇ ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਰੱਖਿਆ ਕਿ ਮੈਂ ਇਸ ਇਲੈਕਸ਼ਨ ਨੂੰ ਲੜ ਸਕਦਾ।
ਕਾਂਗਰਸ ਲੀਡਰ ਖੁਸ਼ ਨੇ ਜੀ ਸਾਰੇ?
ਮੇਰਾ ਖਿਆਲ ਸਾਰਿਆਂ ਨੂੰ ਮੇਰੇ ਕੋਲ ਸਵੇਰ ਤੋਂ ਹੁਣ ਤਾਈਂ ਫੋਨ ਹੀ ਸਾਰੀ ਲੀਡਰਸ਼ਿਪ ਦੇ ਹੀ ਆਈ ਜਾ ਰਹੇ ਆ। ਕੋਈ ਵੀ ਬੰਦਾ ਜਿਹੜਾ ਤੁਹਾਡੀ ਸੋਚ 'ਚ ਹੈ ਨਾ, ਉਸ ਬੰਦੇ ਦਾ ਵੀ ਫੋਨ ਮੇਰੇ ਕੋਲ ਆ ਚੁੱਕਿਆ ਭਈ ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਡੀ ਡਿਊਟੀ ਲਾਣੀ ਆ ਲਗਾਓ। ਸਾਰੀ ਕਾਂਗਰਸ ਆ ਕੇ ਇਹ ਇਸ ਇਲੈਕਸ਼ਨ ਨੂੰ ਬੜੀ ਬਖੂਬੀ ਨਾਲ ਲੜੇਗੀ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਮਾਮਲਾ ਜਿਹੜਾ ਹੈਗਾ?
ਬਹੁਤ ਅੱਛੇ ਤਰੀਕੇ ਨਾਲ ਇਲੈਕਸ਼ਨ ਹੋਏਗਾ, ਕਿਉਂਕਿ ਸਾਨੂੰ ਜਿਸ ਤਰੀਕੇ ਦਾ ਅਸੀਂ ਦੋ ਮਹੀਨੇ ਦੇ ਲੋਕਾਂ 'ਚ ਜਾ ਰਹੇ ਹਾਂ, ਲੋਕਾਂ ਦੀ ਸੋਚ ਬੜੀ ਸਾਨੂੰ ਇਸ ਵੇਲੇ ਸਮਝ ਆਉਂਦੀ ਜਾ ਰਹੀ ਹੈ ਵੀ ਉਹ ਮਨ ਬਣਾ ਚੁੱਕੇ ਆ ਵੀ ਦੋ ਹਜ਼ਾਰ ਬਾਈ 'ਚ ਜਿਹੜੀ ਸੋਚ ਨਾਲ ਉਹਨਾਂ ਨੇ ਇਹ ਸਰਕਾਰ ਲਿਆਂਦੀ ਸੀਗੀ, ਉਹ ਕਿਤੇ ਨਾ ਕਿਤੇ ਗਲਤੀ ਹੋ ਗਈ, ਉਹਨੂੰ ਸੁਧਾਰਨਾ ਹੈ, ਇਸ ਸਰਕਾਰ ਨੂੰ ਇੱਕ ਮੈਸੇਜ ਦੇਣਾ ਹੈ। ਔਰ ਜਿਹੜਾ ਇਸ ਸਰਕਾਰ ਦਾ ਹਿਡਨ ਏਜੰਡਾ ਨਾ, ਇਹਦੇ ਪਿੱਛੇ ਇਹ ਤਾਂ ਹੈ ਹੀ ਨਹੀਂ ਹੈ ਵੀ ਅਸੀਂ ਕੋਈ ਕੰਮ ਲੁਧਿਆਣੇ ਲਈ ਕਰਨਾ ਜਾਂ ਨਹੀਂ ਕਰਨਾ। ਉਹਨਾਂ ਦਾ ਤਾਂ ਮਕਸਦ ਹੈ ਕਿਸੇ ਤਰੀਕੇ ਵੀ ਰਾਜ ਸਭਾ 'ਚ ਆਪਣੇ ਬੰਦਿਆਂ ਨੂੰ ਕਿਸ ਤਰੀਕੇ ਪਹੁੰਚਾਉਣਾ।
ਸਰ, ਚਰਨਜੀਤ ਸਿੰਘ ਚੰਨੀ ਅ, ਲੁਧਿਆਣੇ ਤੁਹਾਡੀ ਸਪੋਰਟ 'ਚ
ਸਾਰੇ ਤੁਹਾਡੇ ਸਾਹਮਣੇ ਹੀ ਆ ਜਾਣਾ ਯਾਰ, ਅੱਜ ਹੀ ਕਿਉਂ ਪੁੱਛ ਰਹੇ ਹੋ? ਤੁਹਾਡੇ ਸਾਹਮਣੇ ਆ ਜਾਣਾ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਜੀ? ਵੋਟਰ।
ਸਾਡੇ ਸਾਰੀ ਹੀ ਕਾਂਗਰਸ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਨੇ ਆਸ਼ੂ ਜੀ ਤੇ ਆਪਣਾ ਵਿਸ਼ਵਾਸ ਜਤਾਇਆ ਔਰ ਇਹ ਜੋ ਬਾਈ ਇਲੈਕਸ਼ਨ ਹੋਣ ਜਾ ਰਿਹਾ, ਉਹਦੇ ਲਈ ਉਹਨਾਂ ਨੂੰ ਟਿਕਟ ਦਿੱਤੀ ਹੈ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰ ਸ਼ੁਕਰੀਆ ਵੀ ਅਦਾ ਕਰਦੀ ਹਾਂ ਔਰ ਸਾਰਿਆਂ ਨੂੰ, ਜਿੰਨੇ ਲੁਧਿਆਣਾ ਵੈਸਟ ਕੰਸਟੀਚੁਐਂਸੀ ਦੇ ਸਾਡੇ ਵੋਟਰ ਹੈ, ਸਪੋਰਟਰ ਹੈ, ਸਾਰਿਆਂ ਤੋਂ ਪਿਆਰ ਦੀ, ਆਸ਼ੀਰਵਾਦ ਦੀ ਉਮੀਦ ਵੀ ਰੱਖਦੀ ਹਾਂ।
ਤੇ ਕਿਸ ਤਰ੍ਹਾਂ ਬਾਬੇ ਵੋਟਰਾਂ ਨੂੰ ਫਿਰ ਵੀ ਦੁਬਾਰਾ ਦੀ ਕਿੱਦਾਂ ਧੰਨਵਾਦ ਕਰੋਗੇ ਜਿਹੜੇ ਵੋਟਰਾਂ ਦਾ ਦੁਬਾਰਾ ਦੀ ਕਿੱਦਾਂ ਧੰਨਵਾਦ
ਹਾਂਜੀ,
ਜਿਹੜੇ ਕੁਝ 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 ਕਾਰਜਕਰਤਾ ਜਿਹੜੇ ਕੁਝ ਕਾਰਜਕਰਤਾ ਨਾਰਾਜ਼ ਹੈ, ਕਿੱਦਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਰੋਗੇ ਜਿਹੜੇ ਵੋਟਾਂ ਪਾਉਣ ਤੁਹਾਨੂੰ ਤੇ ਕਾਰਜਕਰਤਾ ਜਿਹੜੇ ਨਾਰਾਜ਼ ਵੀ ਨੇ, ਉਹਨਾਂ ਨੂੰ
ਕੀ ਕਹਿਣਾ ਚਾਹੋਗੇ?
ਦੇਖੋ,
ਕਿੱਦਾਂ ਅਪੀਲ ਕਰਦੇ ਹੋ?
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਨੂੰ ਅੱਜ ਸਵੇਰ ਤੋਂ ਜਾਂ ਕੱਲ੍ਹ ਰਾਤ ਦੀ ਜਦੋਂ ਟਿਕਟ ਅਨਾਉਂਸ ਹੋਈ ਆ, ਕੋਈ ਐਸੀ ਫੀਲਿੰਗ ਨਹੀਂ ਹੈ ਵੀ ਕਾਰਜਕਰਤਾ ਨਾਰਾਜ਼ ਹੈ। ਜਿਹੜਾ ਕਾਂਗਰਸ ਕਾਰਜਕਰਤਾ ਆ, ਆਸ਼ੂ ਜੀ ਦੇ ਨਾਮ ਤੇ ਤਾਂ ਇਕਜੁੱਟ ਹੈ ਔਰ ਕਾਰਜਕਰਤਾ ਤੋਂ ਇਲਾਵਾ ਆਸ਼ੂ ਜੀ ਦੇ ਜਿਹੜੇ ਸਪੋਰਟਰਸ ਹੈਗੇ ਆ ਜਾਂ ਜਿਹੜੇ ਲੁਧਿਆਣਾ ਵੈਸਟ ਦੇ ਚਾਹਵਾਨ ਹੈ, ਸਾਰੇ ਇਸ ਗੱਲ ਤੋਂ ਤਾਂ ਖੁਸ਼ ਹੈਗੇ ਆ ਕਿ ਉਹ ਦੁਬਾਰਾ ਮੈਦਾਨ 'ਚ ਆ।
ਹਾਂਜੀ ਹਾਂਜੀ। ਪਰ ਦੇਖਿਆ ਜਾਂਦਾ ਕਿ ਜ਼ਿਆਦਾਤਰ ਬੁੱਕਾਂ ਲੈ ਕੇ ਕਾਫੀ ਬੰਦੇ ਆਉਂਦੇ ਆ, ਵੋਟਾਂ ਪਾਉਣ ਦੇ ਰਹਿੰਦੇ ਰਹਿੰਦੇ ਆ।
ਕੋਈ ਗੱਲ ਨਹੀਂ, ਫਿਰ ਕੀ ਹੋਇਆ? ਜਿਹੜੀ ਜਿਸ ਤਰ੍ਹਾਂ ਜਿਹਦੀ ਭਾਵਨਾ, ਪਰ ਇੱਕ ਹੁੰਦਾ ਆਸ਼ੀਰਵਾਦ ਤਾਂ ਦੇਣ ਆਉਂਦੇ ਆ, ਪਿਆਰ ਤਾਂ ਦੇਣ ਆਉਂਦੇ ਆ ਨਾ, ਉਹ ਸਭ ਤੋਂ ਵੱਡੀ ਕਮਾਈ ਹੈ।
ਹਾਂਜੀ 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 ਇਹ ਤਾਂ ਹੈ ਹੀ ਆ ਜੀ, ਤੇ ਉਹਨਾਂ ਨੂੰ ਚਾਹੀਦਾ ਵੋਟ ਵੀ ਪਾਉਣੀ ਚਾਹੀਦੀ ਹੈ।
ਇਹ ਤੁਸੀਂ ਕਹਿ ਸਕਦੇ ਹੋ।